15 ਲੱਖ ਬੰਦਾ ਇਕੱਲੇ ਪੰਜਾਬ ਦਾ ਜੁੜਿਆ ਹੋਇਆ ਧੰਦੇ ਨਾਲ, ਤੇ ਜਿਹੜਾ ਨੇ ਇੱਕ ਹੀ ਝਟਕੇ ਦੇ ਵਿੱਚ ਕਹਿਤਾ ਵੀ ਤੁੰਗਵਾਲੀ ਬੱਕਰਾ ਮੰਡੀ ਤੁਸੀਂ ਬੰਦ ਕਰ ਦਿਓ। ਅੱਜ ਤਾਂ ਨਿੱਕੀ ਜਿਹੀ ਚਿੰਗਿਆਰੀ ਆ, ਆਉਣ ਵਾਲੇ ਦਿਨਾਂ 'ਚ ਭਾਂਬੜ ਬਣ ਜੂ ਇਹ ਚੀਜ਼। ਸਾਨੂੰ ਤੁਸੀਂ 50,000 ਮਹੀਨੇ ਦਾ ਦਿਓ, ਜੇ ਮੰਡੀ ਲਾਉਣੀ ਆ ਲੱਖ ਰੁਪਈਆ ਦਿਓ, ਕਿਉਂ ਦਈਏ ਯਾਰ? ਡੀਸੀ ਸਾਹਿਬ ਇੱਥੋਂ ਫੋਰਸ ਸਾਡੇ ਉੱਥੇ ਭੇਜ ਦਿੰਦਾ, ਪੁਲਿਸ ਮੁਲਾਜ਼ਮ ਸਾਰੇ ਉੱਥੇ ਜਾ ਕੇ ਬੈਠੇ ਰਹਿੰਦੇ ਆ ਸਾਡੇ। ਉਹ ਯਾਰ ਸ਼ਰਮ ਕਰੋ, ਤੁਸੀਂ ਇੰਨਾ ਧਿਆਨ ਚਿੱਟੇ ਵਾਲਿਆਂ ਤੇ ਦੇ ਲਓ ਯਾਰ, ਚਿੱਟਾ ਹੀ ਖਤਮ ਕਰ ਦਿਓ ਨਾ।
ਸਾਡਾ ਆਪਦਾ ਰੁਜ਼ਗਾਰ ਹੀ ਜਦੋਂ ਖੋਹਣਗੇ, ਇਹ ਤਾਂ ਨਸ਼ਿਆਂ 'ਚ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਲੱਗਣੀ ਲੱਗਣੀ। ਸਰਕਾਰ ਨੂੰ ਇਹੀ ਬੇਨਤੀ ਆ ਵੀ ਤੁਸੀਂ ਇਦਾਂ ਧੱਕਾ ਨਾ ਕਰੋ, ਜਿਹੜਾ ਗਰੀਬਾਂ ਦੀ ਹਾਅ ਲੈ ਕੇ ਮਰ ਜਾਓ।
ਅਕਾਲੀ ਦਲ ਸਰਕਾਰ ਵੀ ਗਈ ਆ, ਕਾਂਗਰਸ ਵੀ ਗਈ ਆ, ਕਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਪਰ ਜਦੋਂ ਦੀ ਇਹ ਸਰਕਾਰ ਆਈ ਆ, ਇਹਨੇ ਕੋਈ ਨਾ ਕੋਈ ਟੱਚ ਮੰਡੀ ਦੇ ਵਿੱਚ ਅੜੀ ਆ ਉਦੋਂ।
ਜਿੰਨਾ ਸਕੰਜਾ ਤੁਸੀਂ ਸਾਡੇ ਮੰਡੀਆਂ ਵਾਲੇ ਤੇ ਕੱਸ ਰਹੇ ਆ ਫੋਰਸ ਲਾ ਕੇ ਆਪਦੀ, ਜੇ ਓਨਾ ਸਕੰਜਾ ਤੁਸੀਂ ਚੋਰੀਆਂ ਵਾਲਿਆਂ ਤੇ, ਚਿੱਟੇ ਵਾਲਿਆਂ ਤੇ, ਇਹਨਾਂ ਤੇ ਕੱਸ ਦੋ ਤਾਂ ਕਿਉਂ ਨਹੀਂ ਬੰਦ ਹੋ ਸਕਦਾ? ਜੇ ਸਰਕਾਰ ਅੱਜ ਸਾਡੇ ਨਾਲ ਧੱਕਾ ਕਰੂਗੀ ਤਾਂ ਅਸੀਂ ਬਿਲਕੁਲ ਸਰਕਾਰ ਦੇ ਉਲਟ ਚੱਲਾਂਗੇ ਜੀ। ਸੰਘਰਸ਼ ਦੀ ਸਾਡੀ ਪੂਰੀ ਤਿਆਰੀ ਆ। ਸਰਕਾਰ ਨੌਕਰੀਆਂ ਤਾਂ ਸਾਨੂੰ ਦੇ ਨਹੀਂ ਰਹੀ, ਅਸੀਂ ਆਪਦਾ ਰੁਜ਼ਗਾਰ ਕਰ ਰਹੇ ਆ, ਸਰਕਾਰ ਉਹ ਵੀ ਰੁਜ਼ਗਾਰ ਖੋਹੀ ਆ। ਮਾਨ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਨੌਜਵਾਨ ਆਪਦੇ ਧੰਦੇ ਨਾਲ ਜੁੜੇ ਹੋਏ ਸੀ, ਤੁਸੀਂ ਇਹਨਾਂ ਨੂੰ ਇੱਥੋਂ ਭਜਾਉਣ ਦੀ ਤਿਆਰੀ 'ਚ ਲੱਗੇ ਹੋਏ ਆ ਪੂਰੀ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਤੁੰਗਵਾਲੀ ਬੱਕਰੀ ਮੰਡੀ ਸਰਕਾਰ ਦੇ ਵੱਲੋਂ ਬੰਦ ਕਰਵਾਈ ਜਾ ਰਹੀ ਹੈ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਬੱਚੇ ਆਪਣੇ ਪੰਜਾਬ ਛੱਡ ਕੇ ਵਿਦੇਸ਼ਾਂ ਵੱਲ ਜਾ ਰਹੇ ਨੇ, ਪਰ ਜਿਹੜੇ ਆਪਣਾ ਰੁਜ਼ਗਾਰ ਚਲਾ ਰਹੇ ਨੇ ਇੱਥੇ ਰਹਿ ਕੇ, ਉਹਨਾਂ ਨੂੰ ਵੀ ਰੁਜ਼ਗਾਰ ਦੇ ਵਿੱਚ ਰੁਕਾਵਟਾਂ ਪਾਈਆਂ ਜਾ ਰਹੀਆਂ। ਉਸੇ ਬਾਬਤ ਗੱਲਬਾਤ ਕਰਦੇ ਹਾਂ। ਤੁੰਗਵਾਲੀ ਤੋਂ ਇੱਥੇ ਬੱਕਰੀ ਦੇ ਜਿਹੜੇ ਬੱਕਰੀਆਂ ਪਾਲਦੇ ਨੇ, ਉਹ ਇੱਥੇ ਖੜੇ ਨੇ। ਬਾਈ ਜੀ, ਇਹ ਤੁੰਗਵਾਲੀ ਜੋ ਮੰਡੀ ਹੈ, ਬੰਦ ਕਿਉਂ ਕਰਵਾਈ ਜਾ ਰਹੀ ਹੈ?
ਬਾਈ ਜੀ, ਮੈਂ ਬਲਵਿੰਦਰ ਸਿੰਘ ਮਾਨ, ਮਾਨ goatfarm, ਪਿੰਡ ਤੁੰਗਵਾਲੀ। ਪਿੰਡ ਤੁੰਗਵਾਲੀ ਦੇ ਵਿੱਚ ਇੱਕ ਬੱਕਰੀਆਂ ਦਾ ਮੇਲਾ ਲੱਗਦਾ, ਕਾਫੀ ਪੁਰਾਣਾ ਲੱਗਦਾ। ਬਹੁਤ ਸਰਕਾਰਾਂ ਗਈਆਂ, ਉਹਦੇ ਚੋਂ ਅਕਾਲੀ ਦਲ ਸਰਕਾਰ ਵੀ ਗਈ ਆ, ਕਾਂਗਰਸ ਵੀ ਗਈ ਆ, ਕਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਪਰ ਜਦੋਂ ਦੀ ਇਹ ਸਰਕਾਰ ਆਈ ਆ, ਇਹਨੇ ਕੋਈ ਨਾ ਕੋਈ ਟੱਚ ਮੰਡੀ ਦੇ ਵਿੱਚ ਅੜੀ ਆ ਉਦੋਂ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਕਿੰਨੇ ਲੋਕ ਇਹ ਰੁਜ਼ਗਾਰ ਨਾਲ ਜੁੜੇ ਹੋਏ ਆ। ਜੇ ਮੈਂ ਗੱਲ ਕਰਾਂ, 15 ਲੱਖ ਬੰਦਾ ਇਕੱਲੇ ਪੰਜਾਬ ਦਾ ਜੁੜਿਆ ਹੋਇਆ ਧੰਦੇ ਨਾਲ, ਤੇ ਜਿਹੜਾ ਨੇ ਇੱਕ ਹੀ ਝਟਕੇ ਦੇ ਵਿੱਚ ਕਹਿਤਾ ਵੀ ਤੁੰਗਵਾਲੀ ਬੱਕਰਾ ਮੰਡੀ ਤੁਸੀਂ ਬੰਦ ਕਰ ਦਿਓ। ਜਿਹੜੀ ਅਸੀਂ ਆਪਦੀ ਮਿਹਨਤ ਨਾਲ ਆਪਦੀ ਜਗ੍ਹਾ ਦੇ ਵਿੱਚ ਆਪਦੇ ਬਲਬੂਤੇ ਤੇ ਇੱਥੋਂ ਤੱਕ ਲੈ ਕੇ ਆਏ ਆ, ਜਿਹੜੀ ਬੱਕਰੀ ਨੂੰ ਕੋਈ ਪੁੱਛਦਾ ਨਹੀਂ ਸੀ, ਅੱਜ ਪੂਰੀ ਪੂਰੀ ਇੰਡੀਆ ਦੇ ਵਿੱਚ ਲੈ ਕੇ ਗਏ ਆ। ਇੰਡੀਆ ਛੱਡੋ, ਇੰਟਰਨੈਸ਼ਨਲ ਲੈਵਲ ਤੇ ਇਹਨੂੰ ਲਿਜਾਣ ਬਾਰੇ ਵੱਡੀਆਂ ਵੱਡੀਆਂ ਕੰਪਨੀਆਂ ਨਾਲ ਗੱਲਾਂ ਬਾਤਾਂ ਕਰਕੇ ਆਏ ਆ, ਗੁਜਰਾਤ ਮੀਟਿੰਗਾਂ ਕਰਕੇ ਆਏ ਆ, ਮਹਾਰਾਸ਼ਟਰ ਮੀਟਿੰਗਾਂ ਕਰਕੇ ਆਏ ਆ ਵੀ ਇਹਨੂੰ ਆਪਾਂ ਐਕਸਪੋਰਟ ਕਿਵੇਂ ਕਰ ਸਕਦੇ ਆ। ਮੈਂ ਤਾਂ ਉਹ ਕੰਪਨੀ ਇਹਨੂੰ ਇੰਟਰਨੈਸ਼ਨਲ ਧੰਦੇ ਨੂੰ ਬਣਾਉਣ ਜਾ ਰਿਹਾ ਗਾ, ਤੇ ਇਹਨਾਂ ਨੇ ਇਹ ਧੰਦੇ ਨੂੰ ਖਤਮ ਕਰਕੇ ਇਹਨਾਂ ਨੇ ਪੰਜਾਬ 'ਚੋਂ ਵੀ ਖਤਮ ਕਰਤਾ। NRI ਵੀਰਾਂ ਦਾ ਬਹੁਤ ਜ਼ਿਆਦਾ ਪੈਸਾ ਲੱਗਿਆ ਹੋਇਆ ਧੰਦੇ 'ਚ, ਨੌਜਵਾਨ ਵੀਰਾਂ ਦਾ ਬਹੁਤ ਜ਼ਿਆਦਾ ਪੈਸਾ ਲੱਗਿਆ ਹੋਇਆ, ਜਿਹੜੇ ਇਸ ਆਸ ਨਾਲ ਵੀ ਸਾਨੂੰ ਨਾ ਬਾਹਰ ਜਾਣ ਦੀ ਲੋੜ ਆ, ਨਾ ਜੌਬ ਕਰਨ ਦੀ ਲੋੜ ਆ, ਇਸ ਧੰਦੇ ਦੇ ਵਿੱਚ ਪੈਸਾ ਲੱਗਿਆ। ਅੱਜ ਇਹਨਾਂ ਦੀ ਇੱਕ ਅਣਗਹਿਲੀ ਕਾਰਨ ਉਹ ਸਾਰੇ ਪੈਸੇ ਮਿੱਟੀ ਹੁੰਦੇ ਆ ਇਹਨਾਂ ਦੇ। ਉਹੀ ਬੱਕਰੀ ਦਾ ਰੇਟ ਜਿਹੜੀ ਅੱਜ 20-20, 25-25 ਹਜ਼ਾਰ ਰੁਪਈਆ, ਉਹ ਬੱਕਰੀ ਦਾ ਰੇਟ 10-10 ਹਜ਼ਾਰ ਰੁਪਈਆ ਰਹਿ ਜੂ ਜਿੱਦੇ ਤੁੰਗਵਾਲੀ ਮੰਡੀ ਬੰਦ ਹੁੰਦੀ ਆ ਉਦੋਂ ਹੀ।
ਇੱਕ ਪਾਸੇ ਤਾਂ ਸਰਕਾਰ ਕਹਿੰਦੀ ਕਿ ਸਾਡੇ ਵੱਲੋਂ ਵਿਰਾਸਤੀ ਮੇਲਿਆਂ ਤੇ, ਜਿਵੇਂ ਕਿ ਬਲਦਾਂ ਦੀਆਂ ਦੌੜਾਂ ਹੋਣ ਜਾਂ ਹੋਰ ਵਿਰਾਸਤੀ ਮੇਲੇ ਹੋਣ, ਉਹਨਾਂ ਤੇ ਧਿਆਨ ਦਿੱਤਾ ਜਾ ਰਿਹਾ, ਉਹਨਾਂ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ, ਪਰ ਜੇ ਪੁਰਾਣੇ ਰੁਜ਼ਗਾਰ ਜੋ ਚੱਲ ਰਹੇ ਨੇ, ਬੱਕਰੀ ਦਾ ਹੋਵੇ ਜਾਂ ਫਿਰ ਕਬੂਤਰਬਾਜੀ ਦਾ ਹੋਵੇ, ਇਹ ਧੰਦੇ ਬੰਦ ਕਿਉਂ ਕਰਵਾਏ ਜਾ ਰਹੇ ਨੇ?
ਬਾਈ ਜੀ, ਇਹਦੇ ਵਿੱਚ ਜਿਹੜੇ ਇਹਨਾਂ ਦੇ ਠੇਕੇਦਾਰ ਆ, ਚਹੇਤੇ ਬੰਦੇ ਕੁਛ, ਇਹ ਠੇਕੇਦਾਰ ਉਹਨਾਂ ਬੰਦਿਆਂ ਕੋਲੇ ਆ ਜਿਹੜੇ ਇਹਨਾਂ ਦੇ ਚਹੇਤੇ ਬੰਦੇ ਆ, ਉਹ 2 ਨੰਬਰ ਦੇ ਵਿੱਚ ਇਹ ਮੰਡੀਆਂ ਨੂੰ ਦੱਬ ਰਹੇ ਆ। ਜਿਹੜੇ ਪਸ਼ੂ ਮੰਡੀਆਂ ਦੇ ਠੇਕੇ ਹੁੰਦੇ ਉਹਨਾਂ ਦੀ ਪੂਰੀ ਲਿਸਟ ਬਣਦੀ ਵੀ ਆਹ ਮੰਡੀਆਂ ਖੰਨਾ, ਕਰਾਲੀ, ਰਾਮਪੁਰਾ, ਮੌੜ, ਇਹ ਮੰਡੀਆਂ ਦੇ ਠੇਕੇ ਅਸੀਂ ਇੰਨੇ ਪੈਸਿਆਂ 'ਚ ਦੇ ਰਹੀ ਹੈ ਸਰਕਾਰ, ਪਰ ਸਾਡੀਆਂ ਮੰਡੀਆਂ ਦੇ ਨਾਂ ਹੀ ਨਹੀਂ ਕਿਸੇ ਲਿਸਟ ਦੇ ਵਿੱਚ। ਫਿਰ ਵੀ ਸਾਡੀਆਂ ਮੰਡੀਆਂ ਨੂੰ ਠੇਕੇਦਾਰ ਧੱਕੇ ਨਾਲ ਦੱਬ ਰਹੇ ਆ। ਮੰਡੀਆਂ ਵਾਲਿਆਂ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਆ ਵੀ ਸਾਨੂੰ ਤੁਸੀਂ 50,000 ਮਹੀਨੇ ਦਾ ਦਿਓ, ਜੇ ਮੰਡੀ ਲਾਉਣੀ ਆ ਲੱਖ ਰੁਪਈਆ ਦਿਓ। ਕਿਉਂ ਦਈਏ ਯਾਰ? ਸਾਡੀ ਜਗ੍ਹਾ, ਸਾਡੇ ਲੋਕ ਵੇਚਣ ਆਏ ਆ, ਅਸੀਂ ਕਿਹਦਾ ਗਲ ਵੱਢ ਕੇ ਯਾਰ ਤੁਹਾਡੇ ਘਰ ਭਰ ਦਈਏ ਅਸੀਂ? ਜਦੋਂ ਅਸੀਂ ਤਾਂ ਰਲ ਮਿਲ ਕੇ ਸਾਰਾ ਲੰਗਰ ਲਾਉਣੇ ਆ, ਸਾਰਾ ਰਲ ਮਿਲ ਕੇ ਇਕੱਠਾ ਕੰਮ ਕਰਦੇ ਆ, ਅਸੀਂ ਨਹੀਂ ਜਦੋਂ ਕਿਸੇ ਦਾ ਗਲ ਵੱਢਦੇ ਤੁਹਾਡਾ, ਅਸੀਂ ਤੁਹਾਨੂੰ ਆਪਦਾ ਗਲ ਵੱਢ ਕੇ ਕਿਵੇਂ ਦੇ ਦਈਏ ਅਸੀਂ, ਜਾਂ ਸਾਹਮਣੇ ਵਾਲੇ ਦਾ ਗਲ ਵੱਢ ਕੇ ਕਿਵੇਂ ਦੇ ਦਾਂਗੇ? ਆਹ ਹਾਲਾਤ ਆ ਸਰਕਾਰ ਦੇ, ਵੀ ਸਰਕਾਰ ਨੂੰ ਉੱਪਰ ਭਗਵੰਤ ਮਾਨ ਨੂੰ ਚਾਹੀਦਾ ਵੀ ਨੀਚੇ ਇਹ ਲੋਕਾਂ ਤੇ ਧਿਆਨ ਦੇਵੇ, ਇਹਨਾਂ ਨੂੰ ਨੱਥ ਮਾਰੇ। ਆਉਣ ਵਾਲੇ ਦਿਨਾਂ 'ਚ ਇਹ ਨਿੱਕੀ ਜਿਹੀ, ਅੱਜ ਤਾਂ ਨਿੱਕੀ ਜਿਹੀ ਚਿੰਗਿਆਰੀ ਆ, ਆਉਣ ਵਾਲੇ ਦਿਨਾਂ 'ਚ ਭਾਂਬੜ ਬਣ ਜੂ ਇਹ ਚੀਜ਼। ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਕਰਨ ਜਾ ਰਹੇ ਹਾਂ। ਸਾਰੇ ਲੋਕ ਜੋ ਕਿ ਸਾਡੇ ਨਾਲ ਧੱਕਾ, ਜਮਾ ਸ਼ਰਾਸਰ ਧੱਕਾ, ਸਾਰੀਆਂ ਮੰਡੀਆਂ ਬੰਦ ਕਰਾ ਕੇ ਠੇਕੇਦਾਰ ਕੋਈ ਜਗ੍ਹਾ ਲੈ ਕੇ ਹੋਰ ਉੱਥੇ ਮੰਡੀ ਲਾ ਰਹੇ ਆ। ਤੁਸੀਂ ਮੈਨੂੰ ਦੱਸੋ ਵੀ ਅਸੀਂ ਤਾਂ ਇਨਲੀਗਲ ਆ, ਠੇਕੇਦਾਰ ਲੀਗਲ ਕਿਵੇਂ ਹੋ ਗਏ? ਡੀਸੀ ਸਾਹਿਬ ਇੱਥੋਂ ਫੋਰਸ ਸਾਡੇ ਉੱਥੇ ਭੇਜ ਦਿੰਦਾ, ਪੁਲਿਸ ਮੁਲਾਜ਼ਮ ਸਾਰੇ ਉੱਥੇ ਜਾ ਕੇ ਬੈਠੇ ਰਹਿੰਦੇ ਆ, ਸਾਡੇ ਦੋ ਦੋ ਤਿੰਨ ਤਿੰਨ ਬੱਸਾਂ ਭਰ ਕੇ ਜਾ ਵੜਦੇ ਆ। ਉਹ ਯਾਰ ਸ਼ਰਮ ਕਰੋ ਤੁਸੀਂ, ਇੰਨਾ ਧਿਆਨ ਚਿੱਟੇ ਵਾਲਿਆਂ ਤੇ ਦੇ ਲਓ ਯਾਰ, ਚਿੱਟਾ ਹੀ ਖਤਮ ਕਰ ਦਿਓ ਨਾ। ਰੋਜ਼ ਦੀਆਂ ਵੀਡੀਓ ਅਖਬਾਰ ਚੱਕ ਲਓ, ਜੇ ਅਸੀਂ ਬੋਲਦੇ ਆ ਸਾਨੂੰ ਤੁਸੀਂ ਦਾਬੇ ਮਾਰਦੇ ਹੋ ਬਈ ਯਾਰ ਤੁਸੀਂ ਚਿੱਟੇ ਤੇ ਬੋਲਦੇ ਹੋ। ਤੁਸੀਂ ਅਖਬਾਰ ਪੜ੍ਹੋ ਯਾਰ।
ਇਸ਼ਤਿਹਾਰਾਂ ਵਿੱਚ ਤਾਂ ਨਸ਼ਾ ਵੀ ਬੰਦ ਕਰ ਦਿੱਤਾ ਗਿਆ, ਇਸ਼ਤਿਹਾਰਾਂ ਦੇ ਵਿੱਚ ਬੰਦ ਹੋ ਚੁੱਕਿਆ, ਕੀ ਲੱਗਦਾ ਕਿ ਬੰਦ ਹੋ ਗਿਆ?
ਹਾਂ ਹਾਂ ਬਾਈ ਜੀ, ਨਹੀਂ ਹੋਇਆ। ਗਰਾਊਂਡ ਲੈਵਲ ਤੇ ਆ ਕੇ ਦੇਖੋ, ਰੋਜ਼ ਅਖਬਾਰਾਂ ਦੇ ਵਿੱਚ, YouTube ਭਰੇ ਪਏ ਆ ਡੇਲੀ ਦੀਆਂ ਡੇਲੀ ਦੀਆਂ ਪੋਸਟਾਂ ਨਾਲ। ਕਹਿਣ ਨਾਲ ਨਹੀਂ, ਕੰਮ ਕਰਨਾ ਹੁੰਦੇ ਆ, ਕਹਿਣ ਨਾਲ ਬੰਦ ਨਹੀਂ ਹੁੰਦੇ। ਹਾਂ,
ਅੱਗੇ ਦਾ ਆਪਣਾ ਕੀ ਪ੍ਰਦਰਸ਼ਨ ਰਹੇਗਾ ਜੇਕਰ ਮੰਡੀ ਇਹ ਨਹੀਂ ਚਲਾਉਂਦੇ ਤਾਂ ਕੀ ਪ੍ਰਦਰਸ਼ਨ ਕਰੋਗੇ ਅੱਗੇ ਤੁਸੀਂ?
ਅਸੀਂ ਬਾਈ ਜੀ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ, ਉਹ ਵੀ ਅਸੀਂ ਫਿਰ ਇਹਨਾਂ ਦੇ ਪੱਖ 'ਚ ਨਹੀਂ ਕਰਾਂਗੇ। ਜੇ ਸਾਡਾ ਕੋਈ ਹੱਲ ਹੁੰਦਾ ਠੀਕ ਆ, ਨਹੀਂ ਅਸੀਂ ਆਪੋਜੀਟ ਕਿਸੇ ਪਾਸੇ ਮਰਜ਼ੀ ਜਾ ਕੇ ਜਾ ਕੇ ਜਾ ਕੇ ਖੜੀਏ। ਇੱਕ ਬਹੁਤ ਵੱਡੇ ਗਰੁੱਪ ਦੇ ਵਿੱਚ ਅਸੀਂ ਆਸੇ-ਪਾਸੇ ਜਾਵਾਂਗੇ ਜਿੱਥੇ ਸਾਡਾ ਦਿਲ ਕਰੂਗਾ, ਜਦੋਂ ਸਾਡੀ ਇਹ ਕੋਈ ਆਵਾਜ਼ ਨਹੀਂ ਸੁਣਨਗੇ। ਹਾਂਜੀ।
ਬਾਈ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਕਬੂਤਰਬਾਜੀ ਤੇ ਵੀ ਕਾਫੀ ਸਵਾਲ ਚੱਕੇ ਗਏ, ਹੁਣ ਬੱਕਰੀ ਮੰਡੀ ਤੇ ਵੀ ਕਾਫੀ ਸਵਾਲ ਚੁੱਕੇ ਜਾ ਰਹੇ, ਕਿਵੇਂ ਦੇਖਦੇ ਹੋ ਸਰਕਾਰ ਦੀ ਇਹ ਨੀਤੀ ਦੇ ਬਾਰੇ?
ਸਰਕਾਰ ਦੀਆਂ ਬਹੁਤ ਗਲਤ ਨੀਤੀਆਂ ਜੀ, ਸਰਕਾਰ ਗਲਤ ਨੀਤੀਆਂ ਲੈ ਕੇ ਆ ਰਹੀ ਹੈ। ਉਹ ਨਹੀਂ ਚਾਹੁੰਦੀ ਵੀ ਨੌਜਵਾਨ ਨਸ਼ਾ ਛੱਡ ਕੇ ਆਪਦੇ ਰੁਜ਼ਗਾਰ ਵੱਲ ਜੁੜਨ। ਸਰਕਾਰ ਚਾਹੁੰਦੀ ਹੈ ਇਹ ਚੋਰੀਆਂ ਕਰਨ, ਚਿੱਟਾ ਲਾਉਣ ਜਾਂ ਕੋਈ ਹੋਰ ਹਰਕਤਾਂ ਕਰਨ। ਫਿਰ ਜੇ ਕੋਈ ਨੌਜਵਾਨ ਆਪਦੇ ਹੱਕਾਂ ਵਾਸਤੇ ਕੋਈ ਕਦਮ ਚੱਕਦਾ ਤਾਂ ਫਿਰ ਸਰਕਾਰ ਕਹਿ ਦਿੰਦੀ ਹੈ ਇਹ ਅੱਤਵਾਦੀ ਆ।
ਇਹ ਅੱਤਵਾਦੀ ਦੱਸਦੀ ਹੈ ਫਿਰ ਸਰਕਾਰ, ਜਿਹੜੇ ਬੰਦੇ ਰੁਜ਼ਗਾਰ ਕਰਦੇ ਆ ਨਾ ਆਪਦਾ। ਮਾਨ ਸਾਹਿਬ ਕਿਹਾ ਕਰਦੇ ਸੀ ਵੀ ਬਾਹਰੋਂ ਅੰਗਰੇਜ਼ ਆਇਆ ਕਰਨਗੇ ਸਾਡੇ ਪੰਜਾਬ ਦੇ ਵਿੱਚ ਨੌਕਰੀਆਂ ਕਰਨ। ਸਰਕਾਰ ਨੌਕਰੀਆਂ ਤਾਂ ਸਾਨੂੰ ਦੇ ਨਹੀਂ ਰਹੀ, ਅਸੀਂ ਆਪਦਾ ਰੁਜ਼ਗਾਰ ਕਰ ਰਹੇ ਹਾਂ, ਸਰਕਾਰ ਉਹ ਵੀ ਰੁਜ਼ਗਾਰ ਖੋਹੀ ਆ। ਮਾਨ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਨੌਜਵਾਨ ਆਪਦੇ ਧੰਦੇ ਨਾਲ ਜੁੜੇ ਹੋਏ ਸੀ, ਤੁਸੀਂ ਇਹਨਾਂ ਨੂੰ ਇੱਥੋਂ ਭਜਾਉਣ ਦੀ ਤਿਆਰੀ 'ਚ ਲੱਗੇ ਹੋਏ ਆ ਪੂਰੀ। ਮਾਨ ਸਾਹਿਬ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਵੀ ਰੋਜ਼ ਕਤਲ ਹੋ ਰਹੇ ਆ, ਸ਼ਰੇਆਮ ਚਿੱਟਾ ਵਿਕ ਰਿਹਾ, ਚੋਰੀਆਂ ਹੋ ਰਹੀਆਂ। ਜਿੰਨਾ ਸਕੰਜਾ ਤੁਸੀਂ ਸਾਡੇ ਮੰਡੀਆਂ ਵਾਲੇ ਤੇ ਕੱਸ ਰਹੇ ਆ ਫੋਰਸ ਲਾ ਕੇ, ਆਪਦੀ ਪ੍ਰਸ਼ਾਸਨ ਲਾ ਕੇ, ਜੇ ਉਹਨਾਂ ਸਕੰਜਾ ਤੁਸੀਂ ਚੋਰੀਆਂ ਵਾਲਿਆਂ ਤੇ, ਚਿੱਟੇ ਵਾਲਿਆਂ ਤੇ, ਇਹਨਾਂ ਤੇ ਕੱਸ ਦੋ ਤਾਂ ਕਿਉਂ ਨਹੀਂ ਬੰਦ ਹੋ ਸਕਦਾ? ਸਰਕਾਰ ਚਾਹਵੇ ਕੁਝ ਵੀ ਕਰ ਸਕਦੀ ਆ, ਪਰ ਇਹ ਉਸ ਬੰਦੇ ਦੇ ਖਿਲਾਫ ਚੱਲਦੀ ਆ ਸਰਕਾਰ ਜਿਹੜਾ ਬੰਦਾ ਕੋਈ ਆਪਦਾ ਰੁਜ਼ਗਾਰ ਚਲਾਉਂਦਾ, ਕੋਈ ਆਪਦੇ ਰੁਜ਼ਗਾਰ ਦੇ ਵਿੱਚ ਕਾਮਯਾਬ ਹੁੰਦਾ। ਸਰਕਾਰ ਨਹੀਂ ਚਾਹੁੰਦੀ ਵੀ ਇੱਥੇ ਕੋਈ ਕਾਮਯਾਬ ਹੋ ਜੇ, ਕੋਈ ਸਾਡੇ ਮਗਰ ਨਾਅਰੇ ਮਾਰਨ ਵਾਲੇ ਵੀ ਚਾਹੀਦੇ ਆ ਨਾ ਇਹਨਾਂ ਨੂੰ। ਸਰਕਾਰ ਲੇਬਰ ਬਣਾਉਣ ਦੇ ਵਿੱਚ ਲੱਗੀ ਹੋਈ ਆ ਵੀ ਸਾਰਿਆਂ ਦੇ ਲੇਬਰ ਤਹਿਤ ਚੱਲਣ, ਵੀ ਸਾਡੇ ਆਵਾਜ਼ ਖਿਲਾਫ ਕੋਈ ਆਵਾਜ਼ ਨਾ ਚੱਕ ਸਕੇ। ਕੀ ਜ਼ਰੂਰਤ ਆ? ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਬਾਹਰਲੀਆਂ ਕੰਪਨੀਆਂ ਦੀ ਕੀ ਜ਼ਰੂਰਤ ਆ ਜਦੋਂ ਅਸੀਂ ਰੁਜ਼ਗਾਰ ਪੈਦਾ ਕਰਨ ਤੇ ਲੱਗੇ ਹੋਏ ਆ ਪੰਜਾਬ ਦੇ ਵਿੱਚ? ਨੌਜਵਾਨ ਬਾਹਰੋਂ ਛੱਡ ਕੇ ਸਾਡੇ ਇਸ ਧੰਦੇ ਦੇ ਨਾਲ ਆ ਕੇ ਜੁੜ ਰਹੇ ਆ, ਫਾਰਮ ਕਰ ਰਹੇ ਆ। ਮੇਰੇ ਕੋਲ ਖੁਦ ਮੰਡੀ ਦੇ ਵਿੱਚ ਬਾਹਰੋਂ ਨੌਜਵਾਨ ਆਏ ਹੋਏ ਆ ਜਿਨ੍ਹਾਂ ਨੇ ਇੱਥੇ ਫਾਰਮ ਕੀਤੇ ਹੋਏ ਆ। ਬਾਹਰੋਂ ਆਪਦਾ ਸਭ ਕੁਝ ਵੇਚ ਵੱਟ ਕੇ ਇੱਥੇ ਆ ਗਏ ਆ, ਆਪਦੇ ਫਾਰਮ ਕੀਤੇ ਹੋਏ ਆ ਉਹਨਾਂ ਨੇ। ਤੇ ਹੁਣ ਉਹ ਆਪਦਾ ਪੈਸਾ ਜਿਹੜਾ ਉਹਨਾਂ ਨੇ ਐਡਜਸਟ ਕੀਤਾ ਫਾਰਮਾਂ ਦੇ ਵਿੱਚ, ਜੇ ਮੰਡੀਆਂ ਬੰਦ ਹੁੰਦੀਆਂ ਤਾਂ ਕੀਮਤ ਅੱਧੀ ਰਹਿ ਜਾਣੀ ਹੈ ਬੱਕਰੀ, ਅੱਧੋਂ ਵੀ ਘਟ ਜਾਣੀ ਹੈ ਬੱਕਰੀ ਦੀ। ਤੇ ਉਹ ਆਪਦਾ ਪੈਸਾ ਇਨਵੈਸਟ ਕਿਵੇਂ ਕਰਨ, ਕਿਵੇਂ ਪੂਰਾ ਕਰਨਗੇ? ਉਹ ਦੁਬਾਰੇ ਬਾਹਰ ਨੂੰ ਹੀ ਭੱਜਣਗੇ। ਜਿਹੜੇ ਇੱਥੇ ਮੇਰੇ ਵਰਗੇ ਨੌਜਵਾਨ, ਮੈਂ ਖੁਦ ਬਾਹਰ ਜਾਣ ਦੀ ਤਿਆਰੀ ਦੇ ਵਿੱਚ ਸੀਗਾ, ਮੈਂ ਆਪਦਾ ਕਾਰੋਬਾਰ ਇੱਥੇ ਸੈੱਟ ਕਰਕੇ ਮੈਂ ਇੱਥੇ ਰਹਿਣ ਦਾ ਸੋਚਿਆ ਹੋਇਆ। ਜੇ ਸਾਡੇ ਕਾਰੋਬਾਰ ਦਾ ਸਰਕਾਰ ਗਲ ਘੁੱਟੂਗੀ ਤਾਂ ਅਸੀਂ ਇੱਥੇ ਰਹਿਣ ਲਈ ਮਜਬੂਰ ਹੋ ਜਾਵਾਂਗੇ, ਇੱਥੋਂ ਜਾਵਾਂਗੇ ਕਿਸੇ ਪਾਸੇ, ਕੋਈ ਨਾ ਹੱਲ ਤਾਂ ਕੱਢਾਂਗੇ ਨਾ ਅਸੀਂ ਆਪਦੇ।
ਹਾਲਾਂਕਿ ਇਸ ਤੇ ਸਰਕਾਰ ਨੂੰ ਸਾਥ ਦੇਣਾ ਚਾਹੀਦਾ ਕਿ ਕੋਈ ਇਹਦੇ ਤੇ ਬੈਂਕ ਦਾ ਜਾਂ ਪੈਸੇ ਦਾ ਇਨਵੈਸਟ ਕਰਨਾ ਹੈ, ਉਹਦੇ ਬਾਰੇ ਕੋਈ ਗ੍ਰਾਂਟ ਦੇਵੇ ਜਾਂ ਕੋਈ ਸਿਸਟਮ ਦੇਵੇ, ਪਰ ਇਹ ਸਰਕਾਰ ਦੇ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ, ਪਰ ਰੋਕਣ ਤੇ ਲੱਗੀ ਹੋਈ ਹੈ।
ਜਿਹੜੀ ਸੈਂਟਰ ਗਵਰਨਮੈਂਟ ਆ ਜੀ, ਉਹ ਲੋਨ ਦੇ ਰਹੀ ਆ, 50% ਸਬਸਿਡੀ ਦੇ ਰਹੀ ਆ ਫਾਰਮਾਂ ਤੇ। ਉਹ ਜਿਹੜੇ ਲੋਨ ਆ ਉਹ ਪੰਜਾਬ ਦੇ ਵਿੱਚ ਨਹੀਂ ਪਾਸ ਹੋ ਰਹੇ ਕਿਸੇ ਦੇ ਵੀ, ਅਦਰ ਸਟੇਟਾਂ ਦੇ ਵਿੱਚ ਪਾਸ ਹੋ ਰਹੇ ਆ, ਪਰ ਇਕੱਲੇ ਪੰਜਾਬ ਦੇ ਵਿੱਚ ਨਹੀਂ ਪਾਸ ਹੋ ਰਹੇ। ਜੇ ਸਾਡੀ ਪੰਜਾਬ ਦੀ ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ? ਸਰਕਾਰ ਨੂੰ ਚਾਹੀਦਾ ਸਾਡੀ ਮਦਦ ਕਰੇ। ਅਸੀਂ ਫਾਰਮ ਖੋਲ੍ਹੇ ਆ, ਬਾਹਰੋਂ ਨੌਜਵਾਨ ਆ ਰਹੇ ਆ ਛੱਡ ਕੇ, ਉਹ ਇੱਥੇ ਫਾਰਮ ਖੋਲ੍ਹ ਰਹੇ ਆ, ਉਹਨਾਂ ਨੂੰ ਉਹ ਲੋਨ ਜਿਹੜੇ ਪਾਸ ਹੁੰਦੇ ਆ ਉਹਨਾਂ ਦੇ ਵਿੱਚ ਸਾਡੀ ਮਦਦ ਕਰੇ। ਹੁਣ ਅਸੀਂ ਜਿਹੜੀਆਂ ਮੰਡੀਆਂ ਲਾ ਰਹੇ ਆ, ਰੁਜ਼ਗਾਰ ਪੈਦਾ ਕਰ ਰਹੇ ਆ, ਉਹਨਾਂ ਦੇ ਵਿੱਚ ਸਾਨੂੰ ਕੋਈ ਸਹੂਲਤਾਂ ਦੇਵੇ। ਜੇ ਅਸੀਂ ਪਹਿਲਾਂ ਸਰਕਾਰ ਨੂੰ ਵੋਟਾਂ ਪਾ ਕੇ ਪਹਿਲਾਂ ਪੰਜਾਬ ਦੇ ਆਪਾਂ ਪੰਜਾਬ ਦੇ ਵਿੱਚ ਲੈ ਕੇ ਆਂਦਾ, ਜੇ ਸਰਕਾਰ ਅੱਜ ਸਾਡੇ ਨਾਲ ਧੱਕਾ ਕਰੂਗੀ ਤਾਂ ਅਸੀਂ ਬਿਲਕੁਲ ਸਰਕਾਰ ਦੇ ਉਲਟ ਚੱਲਾਂਗੇ ਜੀ। ਸੰਘਰਸ਼ ਦੀ ਸਾਡੀ ਪੂਰੀ ਤਿਆਰੀ ਆ। ਬਸ ਥੋੜ੍ਹੇ ਦਿਨਾਂ ਦੇ ਵਿੱਚ ਜਿੰਨੇ ਸਾਡੇ ਬੱਕਰੀ ਪਾਲਕ ਆਪਣੇ ਪੰਜਾਬ ਦੇ ਵਿੱਚ 15, 17, 20 ਲੱਖ ਜਿੰਨਾ ਵੀ ਕੋਈ ਬੱਕਰੀ ਪਾਲਕ ਹੈਗਾ, ਸਾਰਿਆਂ ਨੂੰ ਅਸੀਂ ਕਾਲ ਦੇਵਾਂਗੇ। ਬਹੁਤ ਵੱਡੇ ਪੱਧਰ ਤੇ ਅਸੀਂ ਸੰਘਰਸ਼ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਸਰਕਾਰ ਦੇ ਵੱਲੋਂ ਤੁਹਾਡੇ ਤੋਂ ਰੁਜ਼ਗਾਰ ਖੋਇਆ ਜਾ ਰਿਹਾ, ਕਿਵੇਂ ਦੇਖਦੇ ਹੋ ਉਹਨੂੰ?
ਬਾਈ ਜੀ, ਬਹੁਤ ਬਹੁਤ ਮਾੜੀ ਗੱਲ ਆ ਜੀ। ਮੁੰਡੇ ਬਹੁਤ ਵਧੀਆ ਕੰਮ ਲੱਗੇ ਸੀ ਸਾਰੇ ਜੀ, ਜਮਾਂ ਨਜਾਇਜ਼ ਧੱਕਾ ਜੀ।
ਜਮਾਂ ਸ਼ਰੇਆਮ ਧੱਕਾ ਹੋਈ ਜਾਂਦਾ ਜੀ। ਕੋਈ ਬੱਕਰੀ ਵੇਚਦਾ ਜੀ, ਕੋਈ ਲੇਲਾ ਵੇਚਦਾ, ਹੁਣ ਟੈਕਸ ਬਾਹਰੋਂ ਹੀ ਪਾਉਣ ਲੱਗ ਗਏ ਜਮਾਂ। ਜਦੋਂ ਵੜਦੇ ਹਾਂ ਅਸੀਂ ਮੰਡੀ 'ਚ, ਉਦੋਂ 20 ਰੁਪਏ 50 ਰੁਪਏ ਮੰਗਦੇ ਆ ਸਾਤੋਂ ਮੇਮਣੇ, ਛੋਟੇ ਛੋਟੇ ਮੇਮਣੇ ਦੇ, ਜਿਹੜੇ ਮੰਨ ਕੇ ਚੱਲ 20-20 ਦਿਨਾਂ ਦੇ ਆ, ਉਹਨਾਂ ਦਾ ਵੀ ਮੇਮਣਿਆਂ ਦਾ ਜੋ ਵਿਕਣ ਜਾਂ ਨਾ ਵਿਕਣ, ਉਹਨਾਂ ਦੇ ਛੋਟੇ ਛੋਟੇ ਤੇ ਉਹਨਾਂ ਦਾ 20-20 ਰੁਪਏ ਲੈਣ ਲੱਗ ਗਏ ਜੀ। ਜਮਾਂ ਸ਼ਰੇਆਮ ਧੱਕਾ ਜੀ। ਬਾਕੀ ਲੰਗਰ ਪਾਣੀ ਭਰਾ ਹੋਰੀ ਕਰਦੇ ਸੀ, ਇਹਨਾਂ ਲੰਗਰ ਪਾਣੀ ਬੰਦ ਕਰਤਾ ਜੀ। 20 ਰੁਪਏ ਉਹ ਵੀ ਲੈਣ ਲੱਗ ਗਏ, ਲੰਗਰ ਪਾਣੀ ਬੰਦ ਕਰਤਾ। ਬਾਕੀ ਉੱਥੇ ਸ਼ਰੇਆਮ ਰੋਹ ਮਾਰਦੇ ਆ ਜੀ, ਐਂ ਕਰੋ, ਜਿਉਂ ਕਰੋ, ਫਲਾਣਾ ਕਰੋ, ਧਮਕਾ ਕਰੋ। ਇਹਨਾਂ ਦਾ ਆਪਦਾ।
ਬਾਈ, ਕਿੰਨੇ ਟਾਈਮ ਤੋਂ ਇਹ ਰੁਜ਼ਗਾਰ ਤੁਸੀਂ ਕਰ ਰਹੇ ਹੋ?
ਚੱਕਰ ਵੀਰੇ ਵੀਰੇ ਆਪਾਂ ਨੂੰ ਹੋ ਗਏ 10-12 ਸਾਲ ਕੰਮ ਕਰਦਿਆਂ ਨੂੰ। ਬਾਕੀ ਗੱਲ ਮੇਨ ਪਤਾ ਵੀਰੇ ਗੱਲ ਕੀ ਆ, ਹੁਣ ਜਿਹੜੇ ਬਲਵਿੰਦਰ ਮਾਨ ਆ ਜਿਹੜੇ ਮੰਡੀ ਲਵਾਉਂਦੇ ਆ, ਠੀਕ ਆ, ਜੱਟ ਜ਼ਮੀਂਦਾਰ ਬੰਦਾ, ਜ਼ਮੀਨ ਵੀ ਹੈਗੀ ਆ, ਉਹ ਤਾਂ ਚਲੋ ਉਹਨਾਂ ਨੂੰ ਠੇਕਾ ਵੀ ਆ ਜਾਊਗਾ, ਠੀਕ ਆ, ਕੀ ਲੋੜ ਆ ਆਪਾਂ ਜਿਹੜੀ ਉਹ ਮਿਹਨਤ ਕਰਦੇ ਪਏ ਨਾ, ਉਹ ਗਰੀਬਾਂ ਲਈ ਮਿਹਨਤ ਕਰਦੇ ਪਏ ਨੇ, ਠੀਕ ਆ, ਉਹਨਾਂ ਨੂੰ ਕੋਈ ਨਹੀਂ ਫਰਕ ਪੈਣਾ। ਫਰਕ ਪੈਣਾ ਜਿਹੜਾ ਬੰਦਾ ਰੇਹੜੀ ਵਾਲਾ, ਠੀਕ ਆ, ਜਿਹੜੇ ਬੰਦੇ ਦੇ ਘਰੇ ਛੱਤ ਨਹੀਂ ਹੈਗੀ, ਜਿਹੜਾ ਕੰਮ ਹੀ ਰੁਜ਼ਗਾਰ ਆ, ਜਿਹਨਾਂ ਧੀ ਧਿਆਣੀਆਂ ਵਿਆਹੁਣੀਆਂ, ਠੀਕ ਆ, ਵੀ ਮਾਲ ਵੇਚ ਕੇ ਜਾਂ ਉਹਨਾਂ ਨੂੰ ਫਰਕ ਪੈਣਾ। ਹੁਣ ਇਹਦੇ ਵਿੱਚ ਇਕੱਲਾ ਬੱਕਰੀ ਪਾਲਕ ਨਹੀਂ ਆਉਂਦਾ, ਠੀਕ ਆ, ਜਿਹੜੇ ਰੇਹੜੇ ਵਾਲੇ ਹੋ ਗਏ ਵਿਚਾਰੇ, ਉਹਨਾਂ ਦਾ ਭਾੜਾ ਵੀ ਚੱਲਦਾ ਸੀ, ਠੀਕ ਆ, ਜਿਹੜਾ ਕੋਈ ਢਾਬੇ ਲਾਉਂਦੇ ਸੀ ਉਹਨਾਂ ਦਾ ਵੀ ਖਰਚਾ ਪਾਣੀ ਨਿਕਲਦਾ ਸੀ, ਤੇ ਜਿਹੜੇ ਕੋਈ ਹਾਰ ਸ਼ਿੰਗਾਰ ਬੱਕਰੀਆਂ ਦੇ ਹੋ ਗਏ, ਗਾਨੀਆਂ ਹੋ ਗਈਆਂ, ਠੀਕ ਆ, ਘੰਗਰਾਲੇ ਹੋ ਗਏ, ਉਹ ਵੀ ਚੀਜ਼ਾਂ ਵਿਕਦੀਆਂ ਸੀਗੀਆਂ। ਤਾਂ ਇਹਦੇ ਇੱਕ ਲੜੀ ਆ ਇਹ, ਇਹਦੇ ਵਿੱਚ ਇਕੱਲਾ ਇਹ ਨਹੀਂ ਹੈਗਾ ਵੀ ਬੱਕਰੀ ਪਾਲਕ ਮਾਰਿਆ ਜਾਊ, ਸਾਰੇ ਬੰਦੇ ਮਾਰੇ ਜਾਂਦੇ ਨੇ।
ਮਤਲਬ ਹੋਰ ਕਾਫੀ ਦਾ ਵੀ ਰੁਜ਼ਗਾਰ ਇਸ ਦੇ ਵਿੱਚ ਖਤਮ ਹੁੰਦਾ ਹੈ।
ਹਾਂ, ਉਹੀ ਦੱਸੀ ਜਾਂਦਾ ਜੀ। ਹੁਣ ਕੁੱਕੜ ਤੋਂ ਲੈ ਕੇ ਕਬੂਤਰ ਤੋਂ ਲੈ ਕੇ, ਜਿਹਦੇ ਘਰੇ ਹੁਣ 5 ਮੁਰਗੀਆਂ ਨਾ, ਤੇ ਉਹਨੂੰ ਘਰੇ ਜੇ ਰੇਟ ਨਹੀਂ ਮਿਲਦਾ, ਉਹ ਵੀ ਚੱਕ ਕੇ ਤੁੰਗ ਵਾਲੀ ਮੰਡੀ ਲਿਆਉਂਦਾ। ਕਿਉਂ? ਉੱਥੇ 10 ਗਾਹਕ ਆ ਮੁਰਗੀਆਂ ਲੈਣ ਨੂੰ ਵੀ, ਠੀਕ ਆ। ਤੇ ਉਹਦੇ ਵਿੱਚ ਕੀ ਹੁੰਦਾ ਵੀ ਜਿਹੜਾ ਕੋਈ ਬੰਦਾ ਗਰੀਬ ਬੰਦਾ ਜਾਂ ਕੋਈ ਉਹਦਾ ਮੇਮਣਾ ਜਾਂ ਕੋਈ ਉਹਦੇ ਕੋਲੇ ਬੱਕਰੀ ਆ, ਉਹਨੂੰ ਮੰਡੀ ਦੇ ਵਿੱਚ ਇੱਕ ਸਹੀ ਰੇਟ ਮਿਲ ਜਾਂਦਾ। ਕੀ ਹੁੰਦਾ ਵੀ ਆਪਾਂ ਇੱਕ ਮਿਹਨਤ ਕਰਦੇ ਹਾਂ, ਮਿਹਨਤ ਆਪਣੇ ਘਰੇ ਇੱਕ ਗਾਹਕ ਆਊਗਾ, ਦੋ ਗਾਹਕ ਆਉਣਗੇ, ਤੇ ਮੰਡੀ ਦੇ ਵਿੱਚ ਕੀ ਆ, ਹੁਣ ਜਿਵੇਂ ਡਾਕਟਰ ਦਾ ਸਰਕਲ ਆ, ਠੀਕ ਆ, ਤੇ ਉਹਦੇ ਵਿੱਚ 100 ਗਾਹਕ ਹੁੰਦੇ ਸੀ, ਤੇ ਉੱਥੇ ਇੰਨੀ ਇਹਦੇ ਵਿੱਚ ਕੀ ਹੁੰਦਾ ਵੀ ਨਾ ਕਿਸੇ ਦੀ ਉੱਥੇ ਕੋਈ ਚੋਰੀ ਚਕਾਰੀ ਵੀ ਨਹੀਂ ਹੁੰਦੀ। ਕਿਉਂ ਐ ਜੇ ਕਿਸੇ ਦੀ ਉੱਥੇ ਹੁਣ ਡਾਕਟਰ ਸਾਹਿਬ ਹੈਗੇ ਨੇ ਜਿਹੜੇ ਆਪਣੇ ਤੁੰਗ ਵਾਲੇ ਬਲਵਿੰਦਰ ਮਾਨ, ਉਹ ਜਿਵੇਂ ਗਰੀਬ ਗੁਰਬੇ ਦੀ ਉੱਥੇ ਮਦਦ ਵੀ ਕਰਦੇ ਸੀ। ਤੇ ਇਹਦੇ ਵਿੱਚ ਸਰਕਲ ਪਤਾ ਵੀਰੇ ਕੀ ਆ, ਇਕੱਲਾ ਬੱਕਰੀ ਪਾਲਕ ਨਹੀਂ ਹੈਗਾ, ਬੱਕਰੀ ਪਾਲਕ ਦੇ ਵਿੱਚ ਨਾਲ ਜਿਹੜੇ ਵਿਚਾਰੇ ਰੇਹੜੀਆਂ ਵਾਲੇ ਆ ਜਾਂ ਵਿਚਾਰੇ ਜੋ ਕੋਈ ਉੱਥੇ ਢਾਬਾ ਲਾਉਂਦੇ ਆ ਜਾਂ ਕੋਈ ਉੱਥੇ ਹਾਰ ਸ਼ਿੰਗਾਰ ਵਾਲੇ ਆ, ਸਾਰਿਆਂ ਦਾ ਹੀ ਸਰਕਲ ਆ। ਹੁਣ ਡਾਕਟਰ ਸਾਹਿਬ ਨੂੰ, ਬਲਵਿੰਦਰ ਮਾਨ ਨੂੰ ਇੱਦਾਂ ਹੈ, ਉਹ ਤਾਂ ਹੁਣ ਆਪਦਾ ਠੇਕਾ ਵੀ ਲੈ ਲੈਣਗੇ। ਇੱਕ ਗੱਲ ਸਮਝੋ, ਜੇ ਨਾ ਵੀ ਸਰਕਾਰ ਨੇ ਮੰਨੀ, ਉਹ ਤਾਂ ਆਪਦਾ ਠੇਕਾ ਵੀ ਲੈ ਲੈਣਗੇ, ਉਹਨਾਂ ਨੂੰ ਕੀ ਫਰਕ ਪੈ ਜਾਊਗਾ? ਮਾਰਿਆ ਤਾਂ ਗਰੀਬ ਹੀ ਜਾਊ ਨਾ। ਤਾਂ ਸਰਕਾਰ ਨੂੰ ਇਹੀ ਬੇਨਤੀ ਆ ਵੀ ਤੁਸੀਂ ਇੱਦਾਂ ਧੱਕਾ ਨਾ ਕਰੋ, ਜਿਹੜਾ ਗਰੀਬਾਂ ਦੀ ਹਾਹ ਲੈ ਕੇ ਮਰ ਜੂਗੀ।
ਰੇਹੜੀਆਂ ਵਾਲਾ ਦਾ ਕੰਮ ਵੀ ਖੜੂਗਾ ਜੀ, ਮਾਲ ਵਾਲਿਆਂ ਦਾ ਵੀ ਖੜੂਗਾ,
ਕਿਉਂਕਿ ਹਜੇ 1.5-2 ਸਾਲ ਰਹਿੰਦਾ ਹੈ। ਜਿਹੜਾ ਥੱਲੇ ਸਰਕਾਰ ਦਾ ਧਿਆਨ ਦੇਣ ਦਾ ਹੱਕ ਇਹੀ ਹੈ ਵੀ ਗਰਾਊਂਡ ਲੈਵਲ 'ਤੇ ਆਓ। ਜਿਹੜੇ ਕਹਿੰਦੇ ਸੀ ਨਾ ਵੀ ਸੱਤਾਂ ਤੋਂ ਸਰਕਾਰ ਚੱਲੂਗੀ, ਉਹ ਲੈਵਲ 'ਤੇ ਆਓ। ਗਰਾਊਂਡ ਲੈਵਲ ਨਹੀਂ ਜੇ ਤੁਸੀਂ ਝਾਕੋਗੇ, ਜਿਹੜੀਆਂ ਸਰਕਾਰਾਂ ਫੇਲ ਹੋਈਆਂ ਨਾ, ਜਦੋਂ ਉਹਨਾਂ ਨੇ ਗਰਾਊਂਡ ਲੈਵਲ ਨੂੰ ਝਾਕਣਾ ਬੰਦ ਕਰਿਆ ਨਾ, ਉਦੋਂ ਫੇਲ ਹੋਈਆਂ।
ਕਿਉਂਕਿ ਜਿਹੜਾ ਗਰੀਬ ਗੁਰਬਾ ਹੁੰਦਾ, ਹੁਣ ਅੱਜ ਉਹਦਾ ਜਾਨਵਰ ਨਾ ਵਿਕੂਗਾ, ਠੀਕ ਆ, ਜਿਹਨੇ ਬੰਦ ਕਰਾਇਆ ਉਹ ਤਾਂ ਉਹਨੂੰ ਬਦਦੁਆ ਦਊਗਾ। ਤੇ ਇਹਦੇ ਕਰਕੇ ਇਹੀ ਬੇਨਤੀ ਹੈ ਵੀ ਇਹਦੇ ਵਿੱਚ ਸਾਰੇ ਸ਼ਾਂਤਮਈ ਆ, ਕੋਈ ਇਹਦੇ ਵਿੱਚ ਹੈ ਨਹੀਂ। ਬਾਕੀ ਜੇ ਸਾਨੂੰ ਜਿਵੇਂ ਡਾਕਟਰ ਸਾਹਿਬ ਕਾਲ ਦੇਣਗੇ ਅਸੀਂ ਉੱਦਾਂ ਹੀ ਆਵਾਂਗੇ, ਠੀਕ ਆ, ਜਿੰਨਾ ਕਹਿਣਗੇ ਇਕੱਠ ਓਨਾ ਇਕੱਠ ਕਰਾਂਗੇ, ਕਿਉਂਕਿ ਫਿਰ ਇੱਦਾਂ ਹੀ ਹੋਣਾ।
ਜਿਵੇਂ ਕਿ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਇਲੀਗਲ ਧੰਦਾ ਹੈ, ਇਹ ਇਲੀਗਲ ਧੰਦਾ ਕਿਉਂ ਹੈ? ਉਹਨਾਂ ਦੀ ਨਜ਼ਰਾਂ ਵਿੱਚ ਇਲੀਗਲ ਧੰਦਾ ਕਿਉਂ ਹੈ?
ਬਾਈ ਜੀ, ਹੁਣ ਆਪਾਂ ਇਲੀਗਲ ਧੰਦੇ ਦੀ ਗੱਲ ਕਰਦੇ ਹਾਂ, ਹੁਣ ਆਪਣਾ ਆਪਣਾ ਕੋਈ ਪ੍ਰੋਡਕਟ ਆ ਘਰ ਦਾ, ਆਪਣੀ ਕੋਈ ਸਬਜ਼ੀ ਆ, ਠੀਕ ਆ, ਹੁਣ ਆਪਾਂ ਬਾਹਰ ਰੇਹੜੀ ਲਾ ਕੇ ਬਹਿੰਦੇ ਹਾਂ, ਉਹ ਇਲੀਗਲ ਹੋ ਗਿਆ। ਹੁਣ ਜਿਵੇਂ ਕੋਈ ਜੇ ਕਿਸੇ ਦਾ ਜਾਨਵਰ ਆ, ਡਾਕਟਰ ਸਾਹਿਬ ਦੀ ਜ਼ਮੀਨ ਆ, ਠੀਕ ਆ, ਡਾਕਟਰ ਸਾਹਿਬ ਨੇ ਇਹ ਵੀ ਗੱਲ ਕਹੀ ਆ ਵੀ ਜੇ ਕੋਈ ਸਰਕਾਰ ਸਾਤੋਂ ਕੋਈ ਫੀਸ ਆ ਜਾਂ ਕੋਈ ਸਾਲ ਬਾਅਦ ਟੈਕਸ, ਅਸੀਂ ਉਹ ਭਰਨ ਨੂੰ ਤਿਆਰ ਆ। ਹੁਣ ਆਪਦੀ ਜ਼ਮੀਨ ਆ, ਹੁਣ ਐਡੇ ਐਡੇ ਪ੍ਰਾਈਵੇਟ ਹਸਪੀਟਲ ਬਣੇ ਹੋਏ ਨੇ, ਆਪਦੇ ਡਾਕਟਰ ਆ ਨਾ, ਆਪਦਾ ਹਸਪੀਟਲ ਹੈ ਨਾ, ਉੱਥੇ ਤਾਂ ਕੋਈ ਨਹੀਂ ਤੰਗ ਕਰਦਾ।
ਪ੍ਰਾਈਵੇਟ ਸਕੂਲ ਵੀ ਬਣੇ ਆ, ਇੰਨੀਆਂ ਇੰਨੀਆਂ ਫੀਸਾਂ ਹੈ।
ਠੀਕ ਆ, ਪ੍ਰਾਈਵੇਟ ਸਕੂਲ ਹੈਗੇ ਨੇ, ਇੰਨੀਆਂ ਇੰਨੀਆਂ ਫੀਸਾਂ ਹੈ ਪ੍ਰਾਈਵੇਟ ਸਕੂਲਾਂ ਦੀਆਂ, ਇੰਨੇ ਇੰਨੇ ਉੱਥੇ ਹਰ ਬੰਦਾ ਆਪਦਾ ਧੰਦਾ ਕਰ ਸਕਦਾ ਨਾ। ਇਹਦੇ ਵਿੱਚ ਇਹ ਤਾਂ ਨਹੀਂ ਨਾ ਵੀ ਆਪਾਂ ਕਿਸੇ ਤੋਂ ਕੋਈ ਚੀਜ਼ ਖੋਹ ਕੇ ਉਹ ਕਰਦੇ ਹਾਂ। ਹੁਣ ਇੱਕ ਪਾਸੇ ਸਰਕਾਰ ਕਹਿੰਦੀ ਵੀ ਨੌਕਰੀਆਂ ਦੇਣੀਆਂ ਜਾਂ ਉਹ ਵੀ ਜਿਹੜਾ ਆਪਦਾ ਰੁਜ਼ਗਾਰ ਆ, ਹੁਣ ਅਸੀਂ ਪੜ੍ਹੇ ਲਿਖੇ ਹਾਂ, ਸਾਡਾ ਆਪਦਾ ਰੁਜ਼ਗਾਰ ਹੀ ਜਦੋਂ ਖੋਹਣਗੇ ਫਿਰ ਇਹ ਤਾਂ ਨਸ਼ਿਆਂ 'ਚ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਲੱਗਣੀ ਲੱਗਣੀ ਹੈ। ਕਿਉਂਕਿ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਜਿਹੜਾ ਹੁਣ ਆਪਦਾ ਕਿੱਤਾ ਆਪ, ਹੁਣ ਆਪਦਾ ਜਾਨਵਰ ਆ, ਆਪਦਾ ਜਾਨਵਰ ਵੀ ਆਪਦਾ ਬੰਦਾ ਵੇਚ ਨਹੀਂ ਸਕਦਾ।
ਕਰਨ ਲੈ ਕਰ ਮਾਫੀ ਉਧਰ।
ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਜਿਹੜੀ ਰਿਪੋਰਟ ਕਰਦੇ ਹੋ, ਦਿਖਾਉਂਦੇ ਹੋ, ਬਹੁਤ ਬਹੁਤ ਧੰਨਵਾਦ।